ਲਹਿੰਦੇ ਪੰਜਾਬ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਤੇ ਅਸੀਂ ਪਹੁੰਚੇ ਹੋਏ ਹਾਂ ਜੀ ਕਰਤਾਰਪੁਰ ਸਾਹਿਬ। ਤੇ ਇੱਥੇ ਹੁਣ ਅਸੀਂ ਆਏ ਹਾਂ ਜੀ ਮਾਰਕੀਟ ਦੇ ਵਿੱਚ। ਤੇ ਪਿਛਲੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਏ ਸੀ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਤੇ ਨਾਲ ਹੀ ਉੱਥੇ ਦਾ ਆਲਾ ਦੁਆਲਾ ਦਿਖਾਇਆ ਸੀਗਾ। ਤੇ ਆਓ ਅੱਜ ਤੁਹਾਨੂੰ ਇੱਥੇ ਦੀ ਮਾਰਕੀਟ ਦਿਖਾਉਂਦੇ ਹਾਂ ਜਿਹੜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈ। ਤੇ ਇੱਥੇ ਹੈਗੇ ਨੇ ਸੂਟ। ਸੋ ਚੁੰਨੀਆਂ, ਕੁੜਤੇ ਪਜਾਮੇ ਦੇ ਕੱਪੜੇ, ਤੁਹਾਨੂੰ ਇੱਥੋਂ ਸਾਰਾ ਕੁਝ ਮਿਲ ਜਾਏਗਾ।
1430 ਰੁਪਏ ਦਾ ਇੰਡੀਅਨ। ਹਾਂਜੀ, ਉਹ ਵੀ ਦੱਸ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਚੁੰਨੀਆਂ ਵਗੈਰਾ ਤੇ ਇਹ ਕੁੜਤੇ ਪਜਾਮੇ ਦੇ ਕੱਪੜੇ ਵਗੈਰਾ ਸਾਰਾ ਤੁਹਾਨੂੰ ਇੱਥੋਂ ਮਿਲ ਜਾਊਗਾ। ਤੇ ਅੱਗੇ ਚੱਲਦੇ ਹਾਂ ਜੀ। ਇਹ ਆ ਗਿਆ ਲਾਹੌਰ ਕਲੋਥ ਹਾਊਸ ਤੇ ਇੱਥੇ ਵੀ ਸ਼ਾਪ ਸੂਟਾਂ ਦੀ।
ਹਾਂ ਜੀ, ਆਓ ਡਰਾਈ।
ਕੀ ਹਾਲ ਚਾਲ ਹੈ ਜੀ?
ਕੀ ਹਾਲ ਹੈ?
ਠੀਕ ਹੋ?
ਤਬੀਅਤ ਠੀਕ ਹੈ?
ਵਧੀਆ ਜੀ, ਵਧੀਆ।
ਸਫ਼ਰ ਕੈਸਾ ਰਿਹਾ?
ਬਹੁਤ ਵਧੀਆ।
ਚੰਗਾ ਰਿਹਾ?
ਹਾਂਜੀ।
ਚਲੋ, ਤੁਹਾਡੀ ਖੈਰ ਹੋਵੇ ਜੀ, ਬਾਰ-ਬਾਰ ਆਓ ਜੀ।
ਸ਼ੁਕਰੀਆ ਜੀ।
Welcome ਤੁਹਾਡਾ ਜਨਾਬ, ਦਿਲੋਂ।
Thank you ਜੀ, thank you. ਤੇ ਇਹ ਆਪਣੇ ਭਾਈ ਜਾਨ ਦੀ ਸ਼ਾਪ ਸੂਟਾਂ ਦੀਆਂ ਤੇ ਇੱਧਰ ਆਪਣੇ ਕੁੜਤੇ ਪਜਾਮੇ ਦੇ ਕੱਪੜੇ। ਸੋ ਇਹ ਦੇਖੋ ਜੀ।
1000 ਰੁਪਏ ਦਾ ਸੂਟ।
ਤੇ ਇਹ ਸੂਟ ਪਾਕਿਸਤਾਨੀ ਸੂਟ ਲਾਹੌਰ ਦੇ।
ਜੀ, ਇਹ ਬੋਸਕੀ ਹੈ।
ਤੇ ਅੱਗੇ ਹੈਗੇ ਨੇ ਜੀ ਫੂਡ ਪੁਆਇੰਟ। ਇੱਥੋਂ ਤੁਸੀਂ ਖਾਣ ਪੀਣ ਦਾ ਦੇਖੋ ਜੀ, ਖਾਣ ਪੀਣ ਦਾ ਸਾਰਾ ਸਮਾਨ, ਆਈਸਕ੍ਰੀਮ ਵਗੈਰਾ ਹੋ ਗਈ, ਕੋਲਡ ਡਰਿੰਕ ਵਗੈਰਾ ਹੋ ਗਏ ਤੇ ਚਿਪਸ ਵਗੈਰਾ। ਕੀ ਹਾਲ ਚਾਲ ਨੇ ਜੀ? ਠੀਕ ਹੋ? ਚਲੋ, ਸ਼ੁਕਰ ਚਾਹੀਦਾ। ਸੋ ਲੇਜ਼ ਵਗੈਰਾ ਇਹ ਆਪਣੇ ਇੰਡੀਆ ਦੇ ਨੇ, ਜਿਵੇਂ ਆਹ ਆਪਣੇ 20 ਰੁਪਏ ਦਾ ਮਿਲਦਾ ਹੈ, 70 ਰੁਪਏ ਦਾ ਮਿਲੂਗਾ ਇੱਥੇ।
70 ਦਾ ਨਹੀਂ, 130 ਰੁਪਏ ਦਾ।
ਇੱਕ ਪੁੱਛੋ ਕਿੰਨਾ?
130 ਰੁਪਏ ਦਾ।
ਆਹ ਕਿੰਨੇ ਦਾ ਭਾਈ ਜਾਨ ਜੀ?
ਪਾਕਿਸਤਾਨੀ ਵੀਰ ਜੀ, 80 ਰੁਪਏ ਦਾ।
80 ਰੁਪਏ। ਤੇ ਇਹ ਪਾਕਿਸਤਾਨੀ 80 ਰੁਪਏ, ਆਪਣੇ ਮਿਲਦਾ 20 ਰੁਪਏ ਦਾ। ਤੇ ਇੱਥੋਂ ਥੋੜ੍ਹਾ ਜਿਹਾ ਮਹਿੰਗਾ। ਤੇ ਇੱਧਰ ਆਪਣੇ ਆ ਗਏ ਜੀ ਕਰੰਸੀ ਐਕਸਚੇਂਜ। ਸੋ ਇੱਥੇ ਆਪਾਂ ਨੂੰ ਰੇਟ ਮਿਲੇਗਾ 2.90 ਤੇ ਉਂਝ ਇੰਟਰਨੈਟ ਤੇ ਸ਼ੋਅ ਕਰਦਾ ਹੈ 3.10, ਤੇ ਇੱਥੋਂ ਥੋੜ੍ਹਾ ਜਿਹਾ ਘੱਟ ਮਿਲਦਾ ਹੈ। ਆਹ ਆਪਣੇ ਇੱਥੇ ATM 24x7। ਤੇ ਸੋ ਇਹ ਆਪਣਾ ਆਲਾ ਦੁਆਲਾ ਜੀ, ਪਾਰਕਿੰਗ ਵਗੈਰਾ ਹੈਗੀ ਆ ਤੇ ਇੱਧਰ ਬੋਰਡ ਵਗੈਰਾ ਲੱਗੇ ਹੋਏ ਨੇ। ਤੇ ਆਪਾਂ ਉੱਥੋਂ ਆਉਂਦੇ ਹੁੰਦੇ ਆ ਇਹ ਗੇਟ ਕ੍ਰੋਸ ਕਰਕੇ ਤੋਂ ਸਿੱਧਾ ਇੱਧਰੋਂ ਗੁਰਦੁਆਰਾ ਸਾਹਿਬ ਦਾ ਕੋਰੀਡੋਰ ਤੇ ਇਸ ਸਾਈਡ ਪਾਰਕਿੰਗ ਆ ਗਈ। ਇਹ ਆਪਣੇ ਭਾਈ ਦਾ ਕੀ ਨਾਮ ਹੈ?
ਅਜੀਤਾ ਬਾਜ਼ਾਰ। ਭਾਈ ਅਜੀਤਾ ਬਾਜ਼ਾਰ ਹੈ।
ਭਾਈ ਅਜੀਤਾ ਜੀ ਬਾਜ਼ਾਰ।
ਮੈਡੀਕਲ ਸੈਂਟਰ ਵੀ
ਤੇ ਸਾਰਾ ਕੁਝ ਇੱਥੇ ਸਹੂਲਤਾਂ ਹੈਗੀਆਂ ਨੇ ਤੇ ਇੱਧਰ ਬਾਜ਼ਾਰ ਹੈ। ਵਾਹ ਜੀ ਵਾਹ। ਤੇ ਆਓ ਆਪਾਂ ਅੱਗੇ ਦੀ ਮਾਰਕੀਟ ਦੇਖਦੇ ਹਾਂ, ਕਾਫੀ ਵੱਡੇ ਏਰੀਆ 'ਚ ਬਣੀ ਹੋਈ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮਲਟੀ ਬ੍ਰਾਂਡ ਸ਼ਾਪ, ਇਹ ਬੰਦ ਪਈ ਹੈ। ਇੱਧਰ ਆ ਗਏ ਜੀ ਪੰਜਾਬੀ ਜੁੱਤੀਆਂ, ਤੇ ਇੱਥੋਂ ਤੁਸੀਂ ਜੁੱਤੀਆਂ ਵਗੈਰਾ ਲੈ ਸਕਦੇ ਹੋ ਪੰਜਾਬੀ।
ਤੇ ਅੱਗੇ ਦੇਖਦੇ ਹਾਂ ਜੀ, ਇੱਥੇ ਜ਼ਿਆਦਾਤਰ ਕੱਪੜਿਆਂ ਵਗੈਰਾ ਦੀਆਂ ਦੁਕਾਨਾਂ ਹੈਗੀਆਂ ਨੇ, ਕਲੋਥ ਸ਼ਾਪਸ। ਇਹ ਵੀ ਕਲੋਥ ਹੈ, ਇਹ ਵੀ ਬੰਦ ਪਈ ਹੈ ਫਿਲਹਾਲ। ਤੇ ਇੱਧਰ ਵੀ ਕਲੋਥ ਸ਼ਾਪ ਆ ਗਈ ਜੀ, ਜੈਨਪੁਰ। ਸੋ ਲੇਡੀਜ਼ ਸੂਟ ਤੇ ਕੁੜਤੇ ਪਜਾਮੇ ਦੇ ਕੱਪੜੇ ਇੱਥੋਂ ਜ਼ਿਆਦਾ ਮਿਲਦੇ ਨੇ।
ਚਲੋ, ਇੱਕ ਇੱਕ ਲਗਾ।
ਸੋ ਇਸ ਸਾਈਡ ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਵਾਲੇ ਸਿੰਘ ਆ ਗਏ ਇੱਥੋਂ, ਕਹਿੰਦੇ ਸ਼ਾਪਿੰਗ ਕਰਨੀ ਹੈ ਥੋੜ੍ਹੀ ਜਿਹੀ, ਇਹ ਕਰਨਗੇ ਇੱਧਰੋਂ। ਤੇ ਸੂਟ ਵਗੈਰਾ ਟੰਗੇ ਹੋਏ ਨੇ ਤੇ ਇੱਧਰੋਂ ਕੁੜਤੇ ਪਜਾਮੇ। ਕਿਵੇਂ ਆ ਜੀ ਕੱਪੜਾ ਇੱਥੇ?
ਠੀਕ ਹੈ, ਇਸ ਤਰ੍ਹਾਂ ਦਾ ਐਂ ਖਿੱਚੇ ਤੋਂ।
ਹਾਂਜੀ।
ਖਿੱਚੇ ਤੋਂ ਐਂ ਹੋ ਜਾਂਦੀ ਹੈ।
ਚਲੋ ਕੋਈ ਨਹੀਂ, ਬਣਾ ਲਾਂਗੇ ਆਪਾਂ ਫਿਰ। ਇਹ ਸਾਈਡ ਹੈ, ਇੱਥੋਂ ਦੱਸੋ ਤੁਸੀਂ।
ਕੱਪੜਾ ਵਧੀਆ ਲੱਗਦਾ।
ਵਧੀਆ। ਬੋਸਕੀ ਬ੍ਰਾਂਡ ਤੇ ਜ਼ਿਆਦਾ ਮੰਗਦੇ ਆ ਨਾ।
ਡਬਲ ਬੋਚਕੀ ਹੈਗਾ? ਇਹੀ ਹੈ। ਇਹਦਾ ਕੀ ਰੇਟ ਹੈ?
ਪਾਕਿਸਤਾਨੀ? ਇੰਡੀਅਨ 600।
ਇਹ ਵਧੀਆ ਚ ਹੁੰਦੀ ਹੈ, ਜਿਵੇਂ ਮੁਲਾਇਮ ਮੁਲਾਇਮ ਜੀ।
ਕਿੰਨੇ ਘੋੜੇ ਚਾਹੀਦੇ ਨੇ, ਉਹ ਦੱਸੋ। ਸੋ ਇੱਥੇ ਜਿਹੜਾ ਬੋਸਕੀ ਇੰਡੀਅਨ 600 ਰੁਪਏ ਦਾ, ਤੇ ਇੱਥੋਂ ਨਾ ਮੇਰੇ ਖਿਆਲ ਨਾਲ 2000 ਦੇ ਕਰੀਬ ਇਹਨਾਂ ਨੇ ਲੈ ਲੈਣਾ। ਤੇ ਥੋੜ੍ਹਾ ਜਿਹਾ ਕੋਸਟਲੀ ਇੱਥੇ ਹੈਗਾ। ਤੇ ਇਹ ਵੀ ਸ਼ਾਪ ਬੰਦ ਹੈ ਫਿਲਹਾਲ। ਤੇ ਅੱਗੇ ਚੱਲਦੇ ਹਾਂ ਜੀ। ਇਸ ਪਾਸੇ ਦਾ ਹੈ ਨਹੀਂ ਜੀ ਕੁਛ। ਅੱਛਾ, ਵਾਸ਼ਰੂਮ ਵਗੈਰਾ ਬਣੇ ਹੋਏ ਨੇ। ਤੇ ਫੈਸਲਾਬਾਦ ਕਲੋਥ ਹਾਊਸ, ਇਹ ਵੀ ਬੰਦ ਹੈ ਦੁਪਹਿਰ ਕਰਕੇ, ਹੋ ਸਕਦਾ ਹੈ ਵੀ ਬੰਦ ਕੀਤਾ ਹੋਏ। ਇੱਧਰ ਆ ਗਏ ਜੀ ਡਰਾਈ ਫਰੂਟ ਸ਼ਾਪ। ਸੋ ਇੱਥੋਂ ਤੁਹਾਨੂੰ ਸਾਰਾ ਡਰਾਈ ਫਰੂਟ ਵਗੈਰਾ ਮਿਲ ਜੂਗਾ।
ਹਾਂ ਜੀ, ਹਾਂ ਜੀ, ਲਓ ਜੀ।
ਵਾਹ ਜੀ ਵਾਹ, ਠੀਕ ਹੋ ਜੀ ਬਾਬਾ ਜੀ?
ਮੈਂ ਨਾ ਠੀਕ ਠਾਕ ਜੀ।
ਦਰਸ਼ਨ ਵਧੀਆ ਹੋ ਗਏ।
ਤੇ ਇਹ ਤੁਹਾਡੇ ਕਿਵੇਂ ਚੱਲ ਰਿਹਾ ਨੈਟ?
ਇਹ ਨੈਟ ਨਹੀਂ, ਵੀਡੀਓ ਬਣਾਉਂਦੇ ਪਏ ਆ ਜੀ।
ਨਹੀਂ, ਨਹੀਂ।
ਵਧੀਆ ਹੋ ਗਏ?
ਹਾਂ,
ਠੀਕ ਹੈ ਜੀ, ਓਕੇ, ਮਿਲਦੇ ਹਾਂ ਜੀ। ਤੇ ਇੱਧਰ ਆ ਗਏ ਆਪਾਂ ਡਰਾਈ ਫਰੂਟ ਸ਼ਾਪ ਤੇ। ਸੋ ਇੱਥੇ ਤੁਹਾਨੂੰ ਹਰ ਪ੍ਰਕਾਰ ਦਾ ਡਰਾਈ ਫਰੂਟ ਮਿਲ ਜੂਗਾ।
ਗੋਡਿਆਂ ਤੇ ਦਰਦ ਹੁੰਦੀ, ਐ ਨਿਰੀ ਮਣੀ ਹੈ।
ਤੇ ਆ ਗਏ ਸਕੈਸ਼ ਵਗੈਰਾ ਹੋ ਗਏ ਜੀ, ਜਾਂ ਇੱਧਰ ਅੰਜੀਰ ਵਗੈਰਾ ਹੋ ਗਏ ਜੀ। ਤੇ ਬਾਹਰਲੇ ਪਾਸੇ ਦੇਖੋ ਜੀ ਰਸ਼। ਜੀ ਭਾਈ ਜਾਨ ਲੈਣ ਲੱਗੇ ਨੇ ਚੋਕਲੇਟਾਂ, ਕੈਰਮਲ ਤੇ ਇੱਕ ਹੈਗਾ ਇਹ ਫਲੇਵਰ। ਤੇ ਇਹ ਲਏ ਨੇ ਜੀ ਅਸੀਂ ਇੱਥੋਂ ਕਿੰਨੇ ਦੇ? 1800 ਰੁਪਏ ਪਾਕਿਸਤਾਨੀ, 24 ਪੀਸ। ਸੋ ਸਾਨੂੰ ਡਿਸਕਾਊਂਟ ਵਧੀਆ ਦਿੱਤਾ ਇਹਨਾਂ ਨੇ ਡੱਬੇ ਲੈਣ ਤੇ।
ਟੋਕਰੀ ਕਰ ਲਓ।
ਇਹਦੇ ਡੱਬੇ 'ਚ ਪੈਕ ਕਰ ਦੇਣਾ।
ਤੇ ਨਾਲ ਦੇਖੇ ਜੀ, ਇੱਧਰ ਵੀ ਡਰਾਈ ਫਰੂਟ ਸ਼ਾਪ ਹੈ ਤੇ ਸਾਰੇ ਡੱਬਿਆਂ 'ਚ ਬੰਦ ਕਰਕੇ ਦਿੱਤੇ ਨੇ।
ਮਠਿਆਈ ਪਾਕਿਸਤਾਨ ਦੀ।
ਮੁਲਤਾਨੀ ਸੋਹਣ ਹਲਵਾ।
ਇਹ ਫਰੂਟ ਵਾਲੀ ਹੈ?
ਹਾਂਜੀ ਵੀਰ, ਡਰਾਈ ਫਰੂਟ ਦੀ।
ਸ਼ੁਕਰੀਆ ਜੀ।
ਕਿੰਨੇ ਦਾ ਪੈਕਟ ਹੈ? ਇਹ ਵੀਰ ਜੀ ਇੰਡੀਅਨ 500 ਰੁਪਏ ਦਾ।
ਉਹ ਪਾਕਿਸਤਾਨੀ ਡਰਾਈ ਫਰੂਟ ਦੀ ਮਿਠਾਈ ਤੇ ਵਧੀਆ ਟੇਸਟ, ਅਲੱਗ ਜਿਹਾ ਯੂਨੀਕ ਟੇਸਟ ਹੈ। ਸੋ ਇਹ ਮੁਲਤਾਨ ਦੀ ਮਿਠਾਈ ਇੱਥੇ ਫੇਮਸ ਆ, ਦੇਖ ਸਕਦੇ ਹੋ ਤੁਸੀਂ।
ਲਿਖਿਆ ਦਾ ਕੰਪਨੀ ਦਾ ਨਾਮ ਅਬਦੁਲ ਵਦੂਦ।
ਉਹ ਤਾਂ ਗੱਲ ਠੀਕ ਆ। ਸਾਨੂੰ ਕੀ ਪਤਾ ਤੇਰਾ ਨਾਂ ਹੋਵੇ ਅਬਦੁੱਲਾ।
ਇਹ ਵੀਰ ਜੀ ਇੰਡੀਅਨ ਮੇਰਾ ਨਾਮ ਨਹੀਂ, ਮੇਰਾ ਨਾਮ ਆਮਰ ਹੈਗਾ।
ਸਾਡੇ ਕਿਹੜਾ ਮਾਸੀ
ਵਾਹ ਜੀ ਵਾਹ। ਡਰਾਈ ਫਰੂਟ ਮਿਠਾਈ ਹੈ ਫੇਮਸ, ਅਬਦੁਲ ਵੁਡਨ 306 ਮੁਲਤਾਨ ਦੀ, ਮੁਲਤਾਨ ਦੀ ਫੇਮਸ ਮਿਠਾਈ ਹੈ ਤੇ ਆਪਾਂ ਇਹ ਲੈਣ ਲੱਗੇ ਜੀ ਇੱਕ। ਸੋ ਇਹ ਲੈ ਲਈ ਅਸੀਂ ਮੁਲਤਾਨ ਦੀ ਫੇਮਸ ਮਿਠਾਈ ਇਹ ਭਾਈ ਜਾਨ ਕੋਲੋਂ ਤੇ ਬਹੁਤ ਸਵਾਦ ਸੀ। ਇੱਧਰ ਆ ਗਏ ਜੀ ਆਪਣੇ ਮਿਕਸ ਫਰੂਟ ਜੂਸ ਵਗੈਰਾ, ਕੋਲਡ ਡਰਿੰਕ ਵਗੈਰਾ। ਨਾਲ ਹੀ ਜੀ ਇੱਧਰ ਖਾਲਸਾ ਮੁਲਤਾਨੀ ਸੋਨ ਹਲਵਾ। ਸੋ ਇੱਧਰ ਹਲਵਾ ਵਗੈਰਾ। ਹਾਂਜੀ, ਆਏ ਹੁਣੇ ਲੈ ਕੇ ਆਂਦੇ ਜੀ ਅਸੀਂ।
ਇੱਧਰ ਦਾ ਵੀ ਟੇਸਟ ਕਰ ਲਓ।
ਕਰਾ ਦਿਓ ਜੀ ਥੋੜੇ ਜਿਹਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਟਿਆਲੇ ਤੋਂ ਜੀ।
ਉਹ ਪਟਿਆਲੇ ਵਾਲੇ ਆਏ ਆ।
ਹੋਰ ਸ਼ੁਕਰੀਆ ਜੀ।
ਹੋਰ ਸੁਣਾਓ, ਸਭ ਖੈਰ ਖੈਰੀਅਤ ਆ?
ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
ਜ਼ਬਰਦਸਤ।
ਸੋ ਬਸ ਸ਼ੁਕਰੀਆ ਜੀ।
ਪਾਣੀ ਪਿਲਾਈਏ। ਆਓ ਬੈਠੋ।
ਬਸ ਬਹਿ ਬਹਿ ਕੇ ਸਾਰਾ ਦਿਨ ਕੱਲ੍ਹ ਦੇ ਬੈਠੇ ਹੋਏ ਆ ਅਸੀਂ। ਹਾਂਜੀ,
ਟੇਸਟ ਕਰਾਓ ਜੀ ਆਪਣਾ ਸੋਨ ਹਲਵਾ। ਉਧਰ ਦਾ ਹੋਏ, ਇੱਧਰ ਦਾ ਹੋਏ, ਚੀਜ਼ ਇੱਕ ਹੀ ਹੈ, ਟੈਨਸ਼ਨ ਨਾ ਲਓ।
ਇੱਕ ਹੀ ਹੈ, ਹਾਂਜੀ।
ਤੁਸੀਂ ਮਹਿਮਾਨ ਟੇਸਟ ਤੇ ਕਰੋ ਸਾਡੇ।
ਸ਼ੁਕਰੀਆ ਜੀ।
ਅੱਛੀ ਚੀਜ਼ ਹੈ।
ਸੇਮ ਹੀ ਆਲਮੋਸਟ ਹੈ ਨਾ ਇਹ ਵਾਲਾ, ਇਹ ਵਾਲਾ ਲਿਆਂਦੇ ਅਸੀਂ।
ਜੀ ਜੀ, ਸੇਮ ਹੀ। ਬਿਲਕੁਲ ਬਿਲਕੁਲ ਬਿਲਕੁਲ।
ਜੇ ਪਹਿਲਾਂ ਪਤਾ ਹੁੰਦਾ ਤੁਹਾਡੇ ਕੋਲ ਆ ਜਾਂਦੇ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਵੀ ਤੁਹਾਡੀ ਆਪਣੀ ਦੁਕਾਨ ਹੈ।
ਚਲੋ ਕੋਈ ਨਹੀਂ, ਅਸੀਂ ਹੋਰ ਬੰਦੇ ਲੈ ਕੇ ਆਨੇ ਆ। ਠੀਕ ਹੈ ਜੀ, ਓਕੇ ਜੀ,
ਜ਼ਰੂਰ ਜ਼ਰੂਰ।
ਉਹ ਬੰਦਾ ਭੇਜਿਓ ਸਾਡੇ ਕੋਲ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਦੋ। ਚਲੋ ਸ਼ੁਕਰੀਆ ਜੀ, ਮਿਲਦੇ ਆ। ਤੇ ਇਸ ਸਾਈਡ ਆ ਗਏ ਜੀ ਜਵੈਲਰੀ ਗਿਫਟ ਸੈਂਟਰ
आप इधर के नहीं हो ना, आपकी करेंसी बता रहा हूँ मैं।
ਤੇ ਨਾਲ ਹੀ ਇੱਧਰ ਵੀ ਜੀ ਗਿਫਟ, ਬੋਟਲ ਗਿਫਟ ਵਗੈਰਾ ਸਾਰੇ ਪਏ ਹੋਏ ਨੇ ਤੇ ਕੱਪ ਵਗੈਰਾ। ਉਹ ਭਾਈ ਜਾਨ ਫਿਰ ਮਿਲ ਗਿਆ ਆਪਾਂ ਨੂੰ ਜੀ। ਠੀਕ ਹੈ ਜੀ,
ਹਾਂਜੀ ਹਾਂਜੀ ਵਧੀਆ। Hello Apple.
ਕਿਆ ਬਾਤ ਹੈ। ਨਾਲ ਵਾਚ ਵੀ, ਐਪਲ ਵਾਚ ਆ ਗਈ
ਹਾਂਜੀ, ਨਾਲ ਵਾਚ, ਐਪਲ ਵਾਚ 3400 ਰੁਪਏ ਪਾਕਿਸਤਾਨੀ।
ਪਾਕਿਸਤਾਨੀ। ਤੇ ਡਿਸਕਾਊਂਟ ਕਰਕੇ ਕਿੰਨਾ ਦੋਗੇ ਜੀ? ਸੇਵਾ ਚ ਹੀ ਲੈ ਜਾਓਗੇ। ਤੇ ਆ ਤੁਸੀਂ ਕੀ ਰਿੰਗ ਚੈੱਕ ਕਰੋ ਜੀ।
ਰੇਟ ਕੀ ਹੈ? 1000 ਰੁਪਏ।
ਵਾਹ ਜੀ ਵਾਹ।
ਲੈ ਲਓ ਵੀਰ ਜੀ, 1400 ਰੁਪਏ ਪਾਕਿਸਤਾਨੀ, 3400 ਤੇ 1400 ਆ ਗਿਆ, ਕਹਿੰਦਾ ਡਿਸਕਾਊਂਟ ਕਰਕੇ।
ਸੋ ਇਹ 1400, ਬੜਾ ਡਿਸਕਾਊਂਟ ਦੇਤਾ, ਕਿਆ ਬਾਤ ਹੈ। ਤੇ ਇੱਧਰ ਕੰਗਣ ਵਗੈਰਾ ਹੋ ਗਏ, ਬੁਲਟ ਵਗੈਰਾ ਹੋ ਗਏ ਸਾਰੇ।
ਤੇ ਨਨਕਾਣਾ ਸਾਹਿਬ ਦੀ ਫੋਟੋ ਜੀ। ਸੋ ਚੱਲਦੇ ਆਪਾਂ ਨੈਕਸਟ ਸ਼ਾਪ ਤੇ, ਤੇ ਤੁਹਾਨੂੰ ਦਿਖਾਉਂਦੇ ਆ ਉੱਧਰ ਵਿਊ। ਸੋ ਇਸ ਸਾਈਡ ਜੀ ਆਪਣੇ ਕੱਪੜਿਆਂ ਦੀ ਸ਼ਾਪ ਹੈ, ਲੇਡੀਜ਼ ਕੱਪੜੇ, ਚੁੰਨੀਆਂ ਵਗੈਰਾ ਹੋ ਗਈਆਂ ਜੀ।
ਇਹ ਚੁੰਨੀਆਂ ਦਾ ਬੜਾ ਜੀ ਤੁਹਾਨੂੰ।
ਸਾਹਮਣੇ ਹੈਗਾ ਜੀ ਫਿਰ ਜਵੈਲਰੀ ਗਿਫਟ ਸ਼ਾਪ ਵਗੈਰਾ, ਤੇ ਇਹ ਸੈਂਟਰ 'ਚ ਪਾਰਕ ਬਣੀ ਹੋਈ ਹੈ। ਸੋ ਘੜੇ ਵਗੈਰਾ ਹੋ ਗਏ ਜੀ ਆਪਣੇ ਸਾਰੇ, ਜਵੈਲਰੀ ਵਗੈਰਾ ਤੇ ਮਿਕਸ। ਜਾਂ ਇਹ ਹੈਗੇ ਜੀ ਕਰਤਾਰਪੁਰ ਸਾਹਿਬ ਦੀ ਮਾਰਕੀਟ, ਜਿਸ 'ਚ ਅਸੀਂ ਘੁੰਮ ਰਹੇ ਹਾਂ ਤੇ ਕਾਫੀ ਵੱਡੀ ਮਾਰਕੀਟ ਹੈ। ਕੱਪੜੇ ਵਗੈਰਾ, ਡਰਾਈ ਫਰੂਟ ਵਗੈਰਾ, ਗਿਫਟ ਸ਼ਾਪ ਵਗੈਰਾ ਹੈਗੇ ਨੇ। ਤੇ ਇਸ ਸਾਈਡ ਫੇਰ ਆ ਗਈ ਜੀ ਡਰਾਈ ਫਰੂਟ ਸ਼ਾਪ, ਤੇ ਇੱਧਰ ਸਾਰੇ ਡਰਾਈ ਫਰੂਟ, ਅਖਰੋਟ ਵਗੈਰਾ।
350 ਰੁਪਏ ਕਿਲੋ ਦਿੱਤਾ।
ਅਖਰੋਟ ਕੀ ਰੇਟ ਹੈ?
350 ਰੁਪਏ ਕਿਲੋ।
ਠੀਕ ਹੈ। ਸੋ 350 ਰੁਪਏ ਕਿਲੋ ਅਖਰੋਟ।
ਚੈੱਕ ਕਰੋ ਜੀ। ਇਹ ਵੀਰ ਜੀ 350 ਦਾ, 300 ਰੁਪਏ ਕਿਲੋ, 500 ਰੁਪਏ ਕਿਲੋ।
ਫਰਕ ਕੀ ਹੈ ਤਿੰਨਾਂ 'ਚ?
ਫਰਕ ਵੀਰ ਜੀ, ਇਹ ਗਿਲਗਿਤ ਦਾ, ਸਵਾਤ ਦਾ, ਇਹਨਾਂ ਕੋਇਟੇ ਦਾ।
ਅੱਛਾ।
ਹਾਂਜੀ।
ਪਰਲੇ ਦਾ, ਪਰਲੇ ਦਾ।
ਤੇ ਫਿਰ ਆ ਗਏ ਜੀ ਹਲਵਾ, ਜਿਹੜਾ ਆਪਾਂ ਪਹਿਲਾਂ ਲਿਆ ਸੀਗਾ, ਤੇ ਉਹੀ ਹਲਵਾ ਸੇਮ। ਤੇ ਜੀ ਇਸ ਤੋਂ ਅੱਗੇ ਆਪਣੇ ਸਾਰਾ ਹੁਣ ਖਾਲੀ ਹੈ ਏਰੀਆ। ਤੇ ਸ਼ਾਮ ਨੂੰ ਉਹ ਸਾਹਮਣੇ ਜਿੱਥੇ ਕੁਰਸੀਆਂ ਲੱਗੀਆਂ, ਉਸ ਜਗ੍ਹਾ ਤੇ ਹੋਣੀ ਹੈ ਕਬੱਡੀ। ਇੰਗਲੈਂਡ ਤੋਂ ਬੰਦੇ ਆ ਰਹੇ ਨੇ ਸਪੈਸ਼ਲ ਕਬੱਡੀ ਦਾ ਮੈਚ ਦਿਖਾਉਣ ਲਈ ਸਾਨੂੰ। ਤੇ ਇਹ ਦੋ ਦੁਕਾਨਾਂ ਰਹਿ ਗਈਆਂ ਮਾਰਕੀਟ ਦੀਆਂ। ਤੇ ਮੁਲਤਾਨੀ ਕਲੋਥ ਹਾਊਸ। ਸੋ ਇੱਥੇ ਸੂਟ, ਕੁੜਤੇ ਪਜਾਮੇ ਦੇ ਕੱਪੜੇ, ਸਾਰਾ ਕੁਝ ਇੱਧਰ ਮਿਲ ਜੂਗਾ। ਤੇ ਇੱਧਰ ਆ ਗਏ ਜੀ ਚੱਪਲਾਂ ਤੇ ਪੰਜਾਬੀ ਜੁੱਤੀਆਂ।
ਓ ਯਾਸੀਨ, ਕਿੱਥੇ ਨਹੀਂ ਯਾਸੀਨ? ਹੋਰ ਕੀ ਹੋ ਗਿਆ ਤੈਨੂੰ?
ਸੋ ਜੀ ਇਹ ਸੀਗੀ ਪਾਕਿਸਤਾਨੀ ਕਰਤਾਰਪੁਰ ਸਾਹਿਬ ਦੀ ਮਾਰਕੀਟ, ਤੇ ਕੁਝ ਸ਼ਾਪਸ ਬੰਦ ਨੇ ਦੁਪਹਿਰ ਕਰਕੇ। ਤੇ ਚਲੋ ਤੁਹਾਨੂੰ ਹੁਣ ਬਾਅਦ ਚ ਦਿਖਾਉਂਦੇ ਆ ਜੀ ਇੱਥੇ ਦਾ ਕਬੱਡੀ ਮੈਚ, ਤੇ ਹੋਰ ਵੀ ਜਿਹੜੀ ਇੱਥੇ ਜਗ੍ਹਾਵਾਂ ਨੇ ਉਹ ਵੀ ਘੁਮਾਉਂਦੇ ਆ। ਤੇ ਜੁੜੇ ਰਹੋ ਸਾਡੇ ਨਾਲ ਵਲੌਗ ਵਿੱਚ। ਤੇ ਇਹ ਇੱਥੇ ਇੱਕ ਮੂਰਤੀ ਲੱਗੀ ਹੋਈ ਆ ਭਾਈ ਮਰਦਾਨਾ ਜੀ ਦੀ, ਤੇ ਇਹ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ ਇੱਧਰ। ਸੋ ਨਾਲ ਰਬਾਬ। ਇਹ ਭਾਈ ਸਾਹਿਬ ਜੀ ਆਪਣੇ ਫੇਰ ਆ ਗਏ ਮਾਰਕੀਟ ਤੋਂ ਬਾਅਦ। ਤੇ ਦੇਖ ਸਕਦੇ ਹੋ ਹੂਬਹੂ ਉਵੇਂ ਦੀ ਤਸਵੀਰ, ਨਾਲ ਰਬਾਬ ਹੈ ਜੀ ਭਾਈ ਮਰਦਾਨਾ ਜੀ ਦੇ। ਗੁਰੂ ਨਾਨਕ ਸਾਹਿਬ ਦੇ ਨਾਲ ਸਾਥੀ ਸੀਗੇ ਮਰਦਾਨਾ ਜੀ, ਤੇ ਇਹਨਾਂ ਨੇ ਮਤਲਬ ਚਾਰ ਉਦਾਸੀਆਂ ਵਿੱਚ ਇਹਨਾਂ ਦਾ ਸਾਥ ਨਹੀਂ ਛੱਡਿਆ। ਸੋ ਧੰਨ ਸੀਗੇ ਭਾਈ ਮਰਦਾਨਾ ਜੀ, ਜਿਹੜੇ ਰੱਬ ਨਾਲ ਤੁਰਦੇ ਰਹੇ, ਉਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾਉਂਦੇ ਰਹੇ। ਸੋ ਆਓ ਚੱਲਦੇ ਹਾਂ ਆਪਾਂ ਅੱਗੇ ਮਾਰਕੀਟ 'ਚ। ਤੇ ਸਾਡੀ ਸ਼ਾਪਿੰਗ ਐਵੇਂ ਹੀ ਰਹੇਗੀ ਜੀ ਜਾਰੀ, ਤੇ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਕੀ ਆ। ਤੇ ਸ਼ਾਮ ਨੂੰ ਹੋਣੀ ਹੈ ਇੱਥੇ ਕਬੱਡੀ, ਹਨਾ? ਇੰਗਲੈਂਡ ਤੋਂ ਸਪੈਸ਼ਲ ਆ ਰਹੇ ਨੇ ਪਹਿਲਵਾਨ, ਤੇ 3 ਵਜੇ ਤੋਂ ਬਾਅਦ ਤਕਰੀਬਨ ਕਬੱਡੀ ਕਹਿੰਦੇ ਨੇ। ਹੁਣ ਫਿਲਹਾਲ 1 ਵੱਜਿਆ ਤੇ ਅਸੀਂ ਹੁਣ ਜਾ ਰਹੇ ਹਾਂ ਆਪਣੇ ਆਪਣੇ ਕਮਰਿਆਂ 'ਚ ਤੇ ਫੋਨ ਵਗੈਰਾ ਚਾਰਜ ਲਾਵਾਂਗੇ ਤੇ ਦੇਖਦੇ ਹਾਂ ਇੱਥੇ ਹੋਰ ਕੋਈ ਪ੍ਰੋਗਰਾਮ ਕੀ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਇਧਰ ਦੇਖੋ, ਪਾਰਕ ਵਿੱਚ ਬੈਠੇ ਹੋਏ ਨੇ ਜਵਾਨ, ਤੇ ਉਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੂਰਤੀ ਬਣੀ ਹੋਈ ਹੈ, ਉਹ ਵੀ ਤੁਹਾਨੂੰ ਨੇੜੇ ਦਿਖਾਉਂਦੇ ਆ। ਤੇ ਇੱਥੇ ਦੇਖਦੇ ਆ, ਆਈਸਕ੍ਰੀਮ ਵਗੈਰਾ ਖਾਂਦੇ ਆ, ਹਨਾ? ਦੇਖੋ ਤੇ ਅੱਛਾ, ਤੇ ਇਸ ਸਾਈਡ ਆਈਸਕ੍ਰੀਮ ਸ਼ੇਕ ਵਗੈਰਾ ਹੈਗੇ ਨੇ। ਵਾਹ ਜੀ ਵਾਹ! ਆਈਸਕ੍ਰੀਮ ਹੋ ਗਈ ਜੀ, ਸੌਫਟ ਵਗੈਰਾ, ਨੈਸਕੈਫੇ। ਤੇ ਇੱਧਰ ਆ ਗਏ ਜੀ ਪੰਜਾਬੀ ਕੈਫੇ, ਫਾਸਟ ਫੂਡ, ਪਕੌੜੇ, ਸਮੋਸੇ।
ਵਾਹ ਬਈ ਮੁੰਡਿਓ, ਵਾਹ ਬਈ ਮੁੰਡਿਓ! ਆਹ ਗੋਲ ਗੱਪੇ ਕਿਵੇਂ ਲਾਤੇ ਹੈਂ ਛੋਟੇ? ਕਿੰਨੇ ਦੀ ਪਲੇਟ ਆ ਇਹ?
300 ਦੀ ਪਲੇਟ ਜੀ।
300 ਰੁਪਏ, ਕਿਆ ਬਾਤ ਹੈ! ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
100 ਰੁਪਏ ਪਲੇਟ ਹੋ ਗਈ? 100 ਰੁਪਏ ਪਲੇਟ ਹੋ ਗਈ।
ਮੈਂ 10,000 ਪਾਉਂਦੇ ਵਿੱਚ।
ਆ ਗਈ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੂਰਤੀ। ਸੋ ਦੇਖੋ ਕਿੰਨੀ ਰੀਅਲ ਤੇ ਕਿੰਨੀ ਸੋਹਣੀ ਬਣਾਈ ਹੋਈ ਹੈ, ਤੇ ਕਰਤਾਰਪੁਰ ਸਾਹਿਬ ਦੇ ਬਿਲਕੁਲ ਨਾਲ।
ਤੇ 1839 ਤੱਕ।
ਵਾਹ ਜੀ ਵਾਹ! ਸੋ ਜੇ ਆਹ ਰਾਜ ਅੱਜ ਕਾਇਮ ਹੁੰਦਾ। ਹੁਣ ਚੱਲਦੇ ਆ ਜੀ ਆਪਾਂ ਉਧਰਲੀ ਸਾਈਡ, ਆਪਣੇ ਕਮਰੇ ਵਾਲੀ ਸਾਈਡ, ਤੇ ਦਰਸ਼ਨੀ ਡਿਉਢੀ ਆ ਨਾ, ਉੱਥੇ ਸ਼ਾਇਦ ਉਹ ਆਏ ਹੋਏ ਨੇ। ਚਲੋ ਆਓ ਚੱਲਦੇ ਆ ਅੰਦਰ ਹੀ। ਤੇ ਆਪਾਂ ਚਲੋ ਫਿਲਹਾਲ ਦਰਸ਼ਨੀ ਡਿਉਢੀ ਵੱਲ ਜਾਂਦੇ ਆ, ਉਧਰ ਹੀ ਆਪਣੇ ਕਮਰੇ ਵੱਲ ਹੋ ਜਾਵਾਂਗੇ ਤੇ ਦੇਖਦੇ ਸ਼ਾਇਦ ਇੱਥੇ ਕਹਿੰਦੇ ਸੀ ਪਾਕਿਸਤਾਨੀ ਆ ਰਹੇ ਨੇ ਸਾਨੂੰ ਮਿਲਣ ਲਈ ਲੋਕ, ਤੇ ਉਹ ਸ਼ਾਇਦ ਆ ਗਏ ਹੋਣਗੇ ਤੇ ਦੇਖਦੇ ਆ, ਫਿਰ ਉਹਨਾਂ ਨੂੰ ਵੀ ਮਿਲਦੇ ਆ ਆਪਾਂ। ਤੇ ਆਹ ਥੈਲੀਆਂ ਵਗੈਰਾ ਅਸੀਂ ਰੱਖੀਆਂ ਹੋਈਆਂ ਨੇ।
ਇੱਧਰ ਹੀ ਚੱਲਦੇ।
ਨਹੀਂ, ਚੱਲਦੇ ਆ ਇੱਧਰੋਂ। ਇਹ ਆ ਗਈ ਜੀ ਮੇਨ ਦਰਸ਼ਨੀ ਡਿਉਢੀ ਤੇ ਇੱਧਰੋਂ ਮੇਨ ਐਂਟਰੈਂਸ ਹੈ ਆਪਣੀ। ਸੋ ਇੱਧਰਲੀ ਸਾਈਡ ਪਾਰਕਿੰਗ ਤੇ ਪੂਰੀ ਸਿਕਿਉਰਿਟੀ ਗੇਟ ਦੇ ਬਾਹਰ ਵੀ, ਤੇ ਇੱਧਰੋਂ ਹਾਂ, ਐਂਬੂਲੈਂਸ ਵਗੈਰਾ ਵੀ ਨਾਲ ਹੀ ਨੇ। ਇਹ ਦੇਖ ਸਕਦੇ ਹੋ। ਮੇਨ ਐਂਟਰੈਂਸ ਆ ਗਈ ਜੀ ਦਰਸ਼ਨ ਡਿਉਢੀ ਦੇ। ਅਸੀਂ ਰਾਤੀ ਪਹੁੰਚੇ ਸੀਗੇ ਤੇ ਅਸੀਂ ਤੁਹਾਨੂੰ ਦਿਖਾ ਨਹੀਂ ਪਾਏ ਸੀਗੇ। ਤੇ ਇੱਧਰ ਰੈਸਕਿਊ ਵਾਲੇ, ਤੇ ਇਸ ਸਾਈਡ ਮੇਨ ਕਰਤਾਰਪੁਰ ਸਾਹਿਬ ਕੋਰੀਡੋਰ, ਇੱਧਰ ਤੁਸੀਂ ਦੇਖ ਸਕਦੇ ਹੋ। ਇਹ ਐਵੇਂ ਦਾ ਨਕਸ਼ਾ ਹੈਗਾ ਤੇ ਇਹ ਸਾਰਾ ਐਵੇਂ ਦਾ ਮਤਲਬ ਦਿਖਦਾ, ਐਵੇਂ ਦਾ ਮਤਲਬ ਆਪਣੇ ਬਣਿਆ ਹੋਇਆ। ਸੋ ਮਾਡਲ ਤਿਆਰ ਕੀਤਾ ਗਿਆ ਤੇ ਇਹ ਮਾਸਟਰ ਪਲਾਨ ਬਾਰਡਰ ਟਰਮੀਨਲ, ਤੇ ਇਹ ਤੁਸੀਂ ਦੇਖ ਸਕਦੇ ਹੋ।
ਕਿੰਨਾ ਸੋਹਣਾ ਤੇ ਕਿੰਨਾ ਰੀਅਲ ਲੱਗਦਾ ਜੇ ਨੇੜਿਓਂ ਦੇਖੀਏ ਤਾਂ। ਤੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ, ਤੇ ਇਹ ਐਵੇਂ ਦਾ ਦ੍ਰਿਸ਼ ਹੈ ਜਿਹੜਾ ਮਾਡਲ 'ਚ ਦਿਖਦਾ। ਸੋ ਇਹ ਮਾਡਲ ਬਹੁਤ ਰੀਅਲ ਬਣਾਇਆ ਗਿਆ। ਤੇ ਇਹ ਗੁਰਦੁਆਰਾ ਸਾਹਿਬ, ਤੇ ਇਸ ਸਾਈਡ ਨਾਲ ਨਾਲ ਜਿਵੇਂ ਸਰਾਵਾਂ ਨੇ ਤੇ ਇਹ ਉਵੇਂ ਬਣਾਇਆ ਗਿਆ। ਤੇ ਇਸ ਸਾਈਡ ਹੈਗਾ ਜੀ ਮਾਸਟਰ ਪਲਾਨ ਗੁਰਦੁਆਰਾ ਕੰਪਲੈਕਸ। ਸੋ ਇਹ ਆ ਗਿਆ ਜੀ ਇੱਧਰ। ਇਹ ਸਾਰਾ ਇਕੱਠਾ, ਜਿਵੇਂ ਉਹ ਤਿੰਨ ਅਲੱਗ-ਅਲੱਗ ਸੀਗੇ, ਇਹ ਇਕੱਠਾ ਆ ਗਿਆ। ਉਹ ਤਿੰਨ ਪਾਰਟਸ ਵਿੱਚ ਬਣਾਇਆ ਹੋਇਆ ਸੀ, ਇਹ ਸਾਰਾ ਸਿੰਗਲ। ਤੇ ਇਹ ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਖੇਤ ਸੀਗੇ ਇਸ ਪਾਸੇ, ਇਹ ਉਹ ਵਾਲਾ ਹੋ ਗਿਆ ਜੀ। ਤੇ ਅੰਗੀਠਾ ਸਾਹਿਬ ਗੁਰਦੁਆਰਾ ਇੱਧਰ ਹੈਗਾ ਤੇ ਇੱਧਰ ਆ ਗਿਆ ਜੀ ਆਪਣਾ ਕਰਤਾਰਪੁਰ ਸਾਹਿਬ ਗੁਰਦੁਆਰਾ। ਤੇ ਇੱਧਰ ਮਤਲਬ ਮਹਿਮਾਨ ਖਾਨਾ, ਤੇ ਇੱਧਰ ਪਾਰਕ ਵਗੈਰਾ ਹੋ ਗਈ ਜੀ, ਅਪਾਰਟਮੈਂਟ ਹੋ ਗਏ ਤੇ ਹੋਟਲ ਹੋ ਗਏ ਜੀ, ਤੇ ਇਹ ਵੀ ਅਪਾਰਟਮੈਂਟ ਹੋ ਗਏ ਜੀ, ਤੇ ਇਹ ਕਮਰਸ਼ੀਅਲ ਡਿਪਾਰਟਮੈਂਟ ਆ ਗਿਆ ਜੀ। ਸੋ ਐਵੇਂ ਐਵੇਂ ਸਿਕਿਉਰਿਟੀ ਪਾਕਿਸਤਾਨੀ ਸਾਈਡ, ਇਹ ਸਾਰਾ ਮਾਡਲ ਤਿਆਰ ਕੀਤਾ ਹੈ। ਇਹ ਆਪਣੇ ਹੈਗਾ ਜੀ ਕੋਰੀਡੋਰ ਵਿੱਚ ਮੇਨ, ਜਿੱਥੋਂ ਆਪਣੀ ਐਂਟਰੀ ਹੁੰਦੀ ਹੈ। ਸੋ ਆਓ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਜੀ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਾਕਿਸਤਾਨ ਦੀ ਕੁਸ਼ਤੀਬਾਜ਼ੀ। ਤੇ ਜਿਹੜੇ ਇਹ ਪਲੇਅਰ ਆਏ ਨੇ, ਇਹ ਇੰਗਲੈਂਡ ਤੋਂ ਆਏ ਨੇ ਸਪੈਸ਼ਲ ਸਾਡੇ ਲਈ, ਇਹ ਇੱਥੇ ਬੁਲਾਏ ਗਏ ਨੇ ਤੇ ਸਾਨੂੰ ਦਿਖਾਣਗੇ ਇੱਥੇ ਦੀ ਕੁਸ਼ਤੀਬਾਜ਼ੀ। ਤੇ ਆਓ ਦੇਖਦੇ ਹਾਂ ਤੇ ਕਰਦੇ ਹਾਂ ਇੰਜੋਏ। ਸੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਜਿੱਥੇ ਮਾਰਕੀਟ ਹੈ, ਉਹ ਤੋਂ ਥੋੜ੍ਹੀ ਕੁ ਜਿਹੀ ਦੂਰ ਅੱਗੇ ਉਹ ਗਰਾਊਂਡ ਹੈ ਤੇ ਉੱਥੇ ਲਾਇਆ ਹੋਇਆ। ਤੇ ਆਓ ਚੱਲਦੇ ਹਾਂ ਜੀ ਅੱਗੇ। ਤੇ ਲਓ ਜੀ, ਅਸੀਂ ਪਹੁੰਚ ਗਏ ਬਿਲਕੁਲ ਨੇੜੇ। ਤੁਸੀਂ ਦੇਖ ਸਕਦੇ ਹੋ ਟਰੱਕਾਂ ਤੇ ਚੜ੍ਹ ਚੜ੍ਹ ਕੇ ਲੋਕ ਦੇਖ ਰਹੇ ਨੇ ਇੱਥੇ ਤੇ ਇੰਜੋਏ ਕਰ ਰਹੇ ਨੇ ਇੱਥੇ ਦੀ ਕੁਸ਼ਤੀਬਾਜ਼ੀ। ਸੋ ਅਸੀਂ ਵੀ ਨੇੜੇ ਪਹੁੰਚ ਗਏ ਤੇ ਇਹ ਦੇਖੋ ਜੀ, ਸਿਕਿਉਰਿਟੀ ਇੱਥੇ ਵੀ ਤਾਇਨਾਤ ਹੈ ਪੂਰੀ। ਤੇ ਆਓ ਦਿਖਾਉਂਦੇ ਹਾਂ ਜੀ ਪਾਕਿਸਤਾਨ ਦੀ ਕੁਸ਼ਤੀਬਾਜ਼ੀ।
ਚਲੋ ਜੀ। ਜੀ, ਤਰਨਤਾਰਨ ਜ਼ਿਲ੍ਹੇ ਤੋਂ ਸਾਡੇ ਸਪੋਰਟਸ ਕਲੱਬ, ਮਿਹਰਬਾਨੀ, ਸ਼ੁਕਰੀਆ ਜੀ। ਮੇਜਰ ਸਿੰਘ ਵੱਲੋਂ ਆਪਣੇ ਵੀਰ ਦੇ ਨਾਂ ਤੇ ਜਨਾਬ 500 ਰੁਪਈਆ। ਲਓ ਜੀ, ਫਰੀਦਕੋਟ ਦੀ ਸੰਗਤ ਵੱਲੋਂ 1000 ਰੁਪਈਆ। ਲਓ ਜੀ, ਵਾਟਰ ਬ੍ਰੇਕ ਕਰਾਓ ਜੀ। ਇਸ ਕਬੱਡੀ ਤੋਂ ਬਾਅਦ ਵਾਟਰ ਬ੍ਰੇਕ। ਆਏ ਹਾਏ, ਹਰਜਿੰਦਰ ਸਿੰਘ ਭੰਗੂ, ਸਾਡੇ ਵੀਰ ਬੋਪਾਰਾਏ, ਉਹਨਾਂ ਦੇ ਵੱਲੋਂ 1000 ਰੁਪਈਆ ਇਨਾਮ। Thank you, ਮਿਹਰਬਾਨੀ, ਸ਼ੁਕਰੀਆ ਜੀ। ਪੁਆਇੰਟ ਇਹ ਨੇ, 38 ਨੰਬਰ ਨੇ ਯੂਕੇ ਯੂਨਾਈਟਿਡ ਕਬੱਡੀ ਕਲੱਬ, 39 ਨੰਬਰ ਨੇ SMA Canada bulls kabaddi club. ਭਾਈ, ਜ਼ਰਾ ਮੈਚ ਰੋਕ ਕੇ ਰੱਖਣਾ, ਸਾਡੇ ਮਹਿਮਾਨ ਆ ਰਹੇ ਨੇ, ਉਹਨਾਂ ਨਾਲ ਤਾਰੁਫ਼ ਹੋਣਾ ਦੋਵਾਂ ਟੀਮਾਂ ਦਾ।
ਇਸੇ ਤਰੀਕੇ ਨਾਲ ਸੰਗਤਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।
ਰਮੇਸ਼ ਸਿੰਘ ਜੀ ਅਰੋੜਾ।
ਬਹੁਤ ਸ਼ੁਕਰੀਆ। ਸਾਡੇ ਖਸੂਸੀ ਤੌਰ ਤੇ ਰਮੇਸ਼ ਸਿੰਘ ਅਰੋੜਾ ਸਾਹਿਬ, ਜਨਾਬ ਰਾਣਾ ਮਨਾਨ ਖਾਨ ਸਾਹਿਬ, thank you, ਮਿਹਰਬਾਨੀ। ਔਰ ਸਾਡੀ ਸਾਰੀ ਜਿਹੜੇ ਜਿੱਥੋਂ ਜਿੱਥੋਂ ਵੀ ਸੰਗਤਾਂ ਆਈਆਂ, ਸਭ ਦਾ welcome. ਲਓ ਜੀ, ਮੈਚ ਅੱਜ ਆਪਣੇ ਇਖਤਤਾਮ ਤੇ ਪਹੁੰਚਿਆ ਐ। ਇਹ ਜ਼ਰਾ ਸਾਹਮਣੇ ਸਾਈਡ ਤੇ ਹੋ ਜਾਓ, ਤਕਸੀਮ ਇਨਾਮਾਤ ਕਰੀ।
ਸੋ ਇਹ ਸੀਗਾ ਜੀ ਕਬੱਡੀ ਮੈਚ। ਅਸੀਂ ਥੋੜ੍ਹੇ ਲੇਟ ਹੋ ਗਏ ਸੀ ਤਾਂ ਲਾਸਟ ਵਿੱਚ ਅਸੀਂ ਪਹੁੰਚੇ ਸੀਗੇ ਤੇ ਹੁਣ ਸਾਰੇ ਜਾ ਰਹੇ ਨੇ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਨਾਲ ਹੀ ਜੀ ਇੱਥੇ ਅਨਾਉਂਸਮੈਂਟ ਕੀਤੀ ਹੈ ਵੀ 11 ਤਰੀਕ ਨੂੰ ਲਾਹੌਰ ਪਾਕਿਸਤਾਨੀ CM ਸਾਹਿਬ ਆ ਰਹੇ ਨੇ, ਮਰੀਅਮ ਜੀ, ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ ਤੇ ਸਿੱਖ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਤੇ ਉਹਨਾਂ ਨੂੰ ਮਿਲਣ ਵਾਸਤੇ ਜਿਹੜੇ ਯਾਤਰੀ ਇੱਥੇ ਆਏ ਨੇ ਸਪੈਸ਼ਲ, ਉਹਨਾਂ ਨੂੰ ਮਿਲਣ ਲਈ ਆ ਰਹੇ ਨੇ CM ਸਾਹਿਬ, ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ। ਤੇ ਅੱਜ ਦੇਖਦੇ ਹਾਂ ਜੀ ਹੋਰ ਕਿਹੜਾ ਕਿਹੜਾ ਪ੍ਰੋਗਰਾਮ ਹੁੰਦਾ ਇੱਥੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਜੀ ਸਾਨੂੰ ਇੱਥੋਂ ਦੇ ਮਿਲੇ ਨੇ ਲੋਕਲ ਬੰਦੇ ਜਿਹੜੇ ਕਰਤਾਰਪੁਰ ਸਾਹਿਬ ਦੇ ਲਾਗੇ ਦੇ ਪਿੰਡ ਰਹਿੰਦੇ ਨੇ, ਤੇ ਆਹ ਭਾਈ ਜਾਨ ਤਿੰਨ ਜਣੇ ਆਏ ਨੇ। ਕੀ ਹਾਲ ਚਾਲ ਹੈ ਜੀ?
ਅਲਹਮਦੁਲਿਲਾ ਭਾਈ।
ਹੋਰ ਸੁਣਾਓ, ਘਰ ਪਰਿਵਾਰ ਸਭ ਖੈਰੀਅਤ?
ਸਭ ਸ਼ੁਕਰ ਹੈ ਰੱਬ।
ਕਿਵੇਂ ਲੱਗ ਰਿਹਾ ਇੱਥੇ ਆ ਕੇ?
ਬਹੁਤ ਅੱਛਾ ਲੱਗ ਰਿਹਾ ਹੈ। ਹੋਰ ਜੀ? ਤੁਹਾਡੇ ਨਾਲ ਮਿਲ ਕੇ ਬਹੁਤ ਅੱਛਾ ਲੱਗਾ।
ਸ਼ੁਕਰੀਆ ਜੀ।
ਹਾਂ।
ਹੋਰ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਭਾਈ ਜਾਨ, ਤੁਸੀਂ ਸੁਣਾਓ?
ਠੀਕ ਹੋ?
ਸ਼ੁਕਰ।
ਹੋਰ ਜੀ?
ਸ਼ੁਕਰ ਅੱਲਾਹ ਪਾਕ ਦਾ, ਤੁਸੀਂ ਸੁਣਾਓ?
ਬਸ ਵਧੀਆ ਜੀ।
ਖੇਤੀਬਾੜੀ ਉੱਧਰ ਕਰਦੇ ਹੋ? ਹਾਂ ਹਾਂ।
ਸਾਰੇ ਕੰਮਾਂ ਕਾਜਾਂ ਵਾਲੇ ਨੇ ਉੱਧਰ ਵੀ।
ਠੀਕ ਹੈ। ਆਪਣਾ ਪੰਜਾਬ ਇੱਧਰ ਵਾਲਾ ਪੰਜਾਬ ਵੀ ਉੱਧਰ।
ਚਲੋ, ਹੋਰ ਪੜ੍ਹਾਈ ਵਗੈਰਾ ਕਰਦੇ ਹੋ ਕਿਵੇਂ?
ਹਾਂ ਜੀ ਸਰ, 12ਵੀਂ ਕੀਤੀ ਹੈ।
12ਵੀਂ ਕੀਤੀ ਤਿੰਨਾਂ ਨੇ?
ਹਾਂ ਜੀ।
ਮੈਂ 10th।
ਅੱਛਾ, ਛੋਟਾ ਹੈ।
ਉਹ 10ਵੀਂ ਚ।
ਤੇ ਇੱਕੋ ਸਕੂਲ ਚ?
ਹਾਂ ਜੀ।
ਚਲ ਵਧੀਆ ਚੱਲਦੀ ਪੜ੍ਹਾਈ?
ਹਾਂ ਜੀ, ਹਾਂ ਜੀ।
ਕਿੰਨੇ ਪਰਸੈਂਟ ਲੈ ਲਓਗੇ ਫਿਰ?
ਲੈ ਲਾਂਗੇ 50%।
ਤੇ 10ਵੀਂ ਚ ਕਿੰਨੇ ਆਏ ਸੀਗੇ?
10ਵੀਂ ਚ ਆਇਆ ਸੀ, A grade ਲੱਗ ਗਿਆ ਸੀ।
A grade ਲੱਗ ਗਿਆ ਸੀ?
ਹਾਂਜੀ।
ਹੈ ਮਤਲਬ ਪੜ੍ਹਨ ਵਾਲੇ ਫਿਰ?
ਹਾਂਜੀ।
ਹੈ ਨਾ? ਚਲੋ ਵਧੀਆ ਵਧੀਆ, ਪੜ੍ਹਾਈ ਕਰੋ, ਪੜ੍ਹਾਈ ਨਾਲ ਅੱਗੇ ਲਾਈਫ ਹੈਗੀ, ਹੈ ਨਾ?
ਠੀਕ, ਹਾਂ ਜੀ, ਬਿਲਕੁਲ।
ਤੇ ਅੱਗੇ ਫਿਰ ਫਿਊਚਰ 'ਚ ਕੀ ਸੋਚਿਆ?
ਫਿਊਚਰ ਬਾਹਰ ਜਾਣਾ ਹੈ।
ਕਿਹੜੀ ਜਗ੍ਹਾ?
ਕੋਈ ਵੀ ਕੰਟਰੀ ਜਿਹੜਾ ਬਿਹਤਰ ਲੱਗੇ।
ਜਿੱਥੇ ਵੀਜ਼ਾ ਲੱਗ ਜਾਣਾ।
ਹਾਂਜੀ, ਬਿਲਕੁਲ।
ਚਲੋ ਵਧੀਆ ਵਧੀਆ, ਬਾਹਰ ਤੁਹਾਨੂੰ ਵਾਹਿਗੁਰੂ ਪਹੁੰਚਾਣ ਤਿੰਨਾਂ ਨੂੰ, ਤੇ ਤੁਸੀਂ ਅਜੇ ਕਰੋ 12ਵੀਂ, ਫਿਰ ਤੁਹਾਨੂੰ ਵੀ ਬਾਹਰ ਭੇਜ ਦਾਂਗੇ। ਠੀਕ ਹੈ ਜੀ, ਮਿਲਦੇ ਆ ਜੀ ਅਗਲੇ ਵਾਰ ਜੇ ਮੁਲਾਕਾਤ ਹੋਈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸਪੈਸ਼ਲ ਸਿੱਖ ਸੰਗਤਾਂ ਲਈ ਇੱਧਰ ਬੈਠੀਆਂ ਨੇ ਤੇ ਇੱਧਰ ਹੋ ਰਿਹਾ ਦੁੱਧ ਤਿਆਰ ਤੇ ਨਾਲ ਕੱਢੀਆਂ ਜਾ ਰਹੀਆਂ ਜਲੇਬੀਆਂ। ਵਾਹ ਜੀ ਵਾਹ। ਤੇ ਰਾਤ ਨੂੰ ਹੁਣ ਇੱਥੇ ਲਾਈਨਾਂ ਲੱਗ ਜਾਣਗੀਆਂ ਤੇ ਇਹ ਹੋ ਗਈ ਜਲੇਬੀ ਤਿਆਰ ਜੀ। ਕਿਆ ਬਾਤ ਹੈ ਜੀ।
ਅੱਜ ਕੜਾਹੀ ਵੱਡੀ ਲੈਣੀ ਚਾਹੀਦੀ ਸਾਨੂੰ। ਅੰਦਰ ਵਰਤਾਓਗੇ, ਇੱਥੇ ਮਿਲੇਗੀ ਜੀ?
ਇੱਥੇ ਹੀ ਮਿਲੇਗੀ ਬਾਬਾ ਜੀ।
ਬਾਬਾ ਜੀ, ਅੱਧਾ ਘੰਟਾ ਵੇਟ ਕਰੋ ਕੁਰਸੀ।
ਉਹ ਕਿਹੜਾ ਅੱਧਾ ਘੰਟਾ?
ਨਾ, ਅਸੀਂ ਤੇ
ਭਾਜੀ, 7 ਵਜੇ ਤੋਂ ਬਾਅਦ ਚੱਲਣੀ ਏ, ਅੱਧਾ ਘੰਟਾ।
ਐ ਨਾ ਕਰੋ ਜੀ। ਜਿਹੜੀ ਆ ਗਈ ਉਹਨਾਂ ਨੂੰ ਪਹਿਲੇ ਛਕਾ। ਨਹੀਂ, ਅਸੀਂ ਕਿਹੜਾ ਕਰ ਰਹੇ ਹਾਂ? ਜਦੋਂ ਛਕਾਣੇ ਛਕਾ ਦਿਓ।
ਤੁਸੀਂ ਅੱਧਾ ਘੰਟਾ ਵੇਟ ਕਰੋ, ਬੈਠੇ ਰਹੋ ਇੱਥੇ, ਫੇਰ ਅਸੀਂ ਆਖੀਏ ਨਹੀਂ ਹਲੇ ਹੋਰ।
ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਇ ਉਧਾਰੋ।
ਅਸੀਂ ਸ਼ਾਮ ਨੂੰ ਫੇਰ ਪਹੁੰਚੇ ਹੋਏ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਦੇ ਖੇਤਾਂ ਦੇ ਕੋਲ ਤੇ ਇੱਥੇ ਚੱਲ ਰਹੀਆਂ ਨੇ ਤਸਵੀਰਾਂ। ਤੇ ਇਹ ਤੁਸੀਂ ਰਾਤ ਦਾ ਵਿਊ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦਾ। ਤੇ ਆਓ ਖੇਤਾਂ 'ਚ ਆਪਾਂ ਮਿੱਟੀ ਲੈ ਆਈਏ ਤੇ ਨਾਲ ਹੀ ਇੱਕ ਯਾਦ ਬਣ ਜਾਂਦੀ ਹੈ ਇੱਥੋਂ ਦੀ। ਸੋ ਆਪਣੇ ਇੱਥੋਂ ਯਾਦ ਲਈ ਇੱਥੋਂ ਮਿੱਟੀ ਲੈ ਕੇ ਜਾਂਦੇ ਨੇ ਸਾਰੇ ਹੀ ਸੰਗਤਾਂ ਤੇ ਲਿਫਾਫੇ ਵਗੈਰਾ ਭਰ ਕੇ ਜਾਂਦੇ ਨੇ ਇੱਧਰੋਂ। ਤੇ ਸਾਡੇ ਨਾਲ ਦੇ ਜਿਹੜੇ ਸੀਗੇ ਬੰਦੇ ਤੇ ਉਹ ਇੱਧਰ ਉੱਧਰ ਹੋ ਗਏ। ਤੇ ਇਹ ਹੈਗਾ ਜੀ ਨਿਸ਼ਾਨ ਸਾਹਿਬ ਤੇ ਇੱਥੇ ਤੁਹਾਨੂੰ ਪਹਿਲਾਂ ਵੀ ਦਿਖਾਇਆ। ਤੇ ਦਿਨ ਦਾ ਵਿਊ ਇੱਥੇ ਕੁਝ ਹੋਰ ਹੈ ਤੇ ਰਾਤ ਦਾ ਵਿਊ ਕੁਝ ਹੋਰ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਗੁਰਦੁਆਰਾ ਸਾਹਿਬ ਦਾ ਕਿੰਨਾ ਸੋਹਣਾ ਵਿਊ ਇੱਥੋਂ ਲੱਗਦਾ ਹੈ। ਤੇ ਆਓ ਚੱਲਦੇ ਹਾਂ ਆਪਾਂ ਖੇਤਾਂ ਦੇ ਪਾਸੇ ਤੇ ਉੱਥੇ ਵੀ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ।
ਪਰਿਵਾਰਕ ਸਭਾ ਚੌਂਕੀ ਸੋਧਾ ਦਾ ਰਸਤੇ ਪਾਠ ਹੋਏ ਹਨ। ਅੱਖਰ ਵਾਧਾ ਘਾਟਾ ਲਾਮਾਤਰ ਭੁੱਲ ਚੁੱਕ ਮਾਫ਼ ਕਰਨੀ। ਸੰਗਤਾਂ ਦੇ ਕਾਰਜ ਰਾਸ ਕਰਨੇ, ਪੜ੍ਹੀ ਸੁਣੀ ਬਾਣੀ ਸੰਗਤਾਂ ਦਾਸਾਂ ਦੇ ਹਿਰਦੇ ਵਿੱਚ ਵਸਾਉਣਾ। ਐਸੇ ਦੀਨ ਦਿਆਲ ਪਿਤਾ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ
ਆਪਣੇ ਨਾਲ ਦਿੱਲੀ ਵਾਲੀ ਸੰਗਤ ਵੀ ਜੁੜ ਚੁੱਕੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਬਿਲਕੁਲ ਚੜ੍ਹਦੀ ਕਲਾ ਜੀ।
ਕੀ ਹਾਲ ਚਾਲ ਨੇ ਜੀ? ਹੋ ਗਏ ਦਰਸ਼ਨ ਵਧੀਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਮਜ਼ੇ ਹੋ ਰਹੇ ਨੇ।
ਕੀ ਕਹਿਣਾ ਚਾਹੋਗੇ ਫਿਰ?
ਬਹੁਤ ਵਧੀਆ, ਇੱਥੇ ਆ ਕੇ ਤਾਂ ਬਹੁਤ ਹੀ ਵਧੀਆ ਲੱਗਿਆ, ਬਾਬੇ ਦੇ ਦਰਸ਼ਨ ਕੀਤੇ ਨੇ, ਮਤਲਬ ਇੱਕ ਆਪਣੀ ਜ਼ਿੰਦਗੀ ਬਦਲੀ ਹੋ ਗਈ ਹੈ ਜੀ।
ਵਾਹ ਜੀ।
ਗੁਰੂ ਦੇ ਘਰ ਆਏ ਆ, ਗੁਰੂ ਨੇ ਆਪਣੀ ਗਲਵੱਕੜੀ ਨਾਲ ਲਾਇਆ ਸਾਨੂੰ।
ਹਾਂਜੀ।
ਬਹੁਤ ਹੀ ਧੰਨ ਧੰਨ ਦੇ ਯੋਗ ਆ ਅਸੀਂ ਜਿਹੜੇ ਕਿ ਗੁਰੂ ਦੇ ਇੱਥੇ ਚਰਨਾਂ ਚ ਆਏ ਆ। ਬਹੁਤ ਹੀ ਖੁਸ਼ੀ ਹੋਈ ਹੈ ਸਾਨੂੰ ਅੱਜ, ਮਤਲਬ ਤੁਸੀਂ ਸਾਨੂੰ ਵੀ ਮਿਲੇ, ਅਸੀਂ ਤੁਹਾਡੇ ਨਾਲ ਮਿਲੇ। ਮੈਂ ਜੰਮੂ ਕਸ਼ਮੀਰ ਤੋਂ ਆ, ਡਿਸਟ੍ਰਿਕਟ ਰਜੌਰੀ ਤੋਂ ਆ ਮੈਂ।
ਅੱਛਾ ਜੀ।
J&K ਤੋਂ ਆਏ ਆਂ ਅਸੀਂ, J&K ਤੋਂ ਦੋ ਬੰਦੇ ਆ ਆਪਣੇ ਡਿਸਟ੍ਰਿਕਟ ਰਜੌਰੀ ਤੋਂ, ਜੰਮੂ ਤੋਂ ਵੀ ਹੈਨ ਸਾਡੇ ਨਾਲ।
ਠੀਕ ਹੈ ਜੀ।
ਬਹੁਤ ਹੀ ਮਜ਼ਾ ਆਇਆ। ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ ਇਹੀ ਕਰਦੇ ਹਾਂ ਕਿ ਮਹਾਰਾਜ ਸਾਨੂੰ ਆਪਣੇ ਚਰਨਾਂ ਨਾਲ ਜੋੜ ਰੱਖ, ਫਿਰ ਦੁਬਾਰਾ ਬੁਲਾ ਸਾਨੂੰ ਇਦਾਂ ਹੀ।
ਵਾਹ ਜੀ।
ਹਰ ਸਾਲ ਬੁਲਾ ਸਾਨੂੰ।
ਹਰ ਸਾਲੋਂ ਸਾਲ ਬੁਲਾਉਂਦਾ ਰਹੇ, ਅਸੀਂ ਆਂਦੇ ਰਹੀਏ ਤੇਰੇ ਚਰਨਾਂ 'ਚ, ਤੇਰੇ ਚਰਨਾਂ ਦਾ ਆਸ਼ੀਰਵਾਦ ਲੈਂਦੇ ਰਹੀਏ।
ਆਂਦੇ ਰਹੀਏ, ਗਰਮ ਗਰਮ ਦੁੱਧ ਪੀਂਦੇ ਰਹੀਏ।
ਹਾਂ।
ਤਾਂ ਹੀ ਇਹਨਾਂ ਨੇ ਫਿਰ ਜਲੇਬੀਆਂ ਤੇ ਦੁੱਧ ਦਾ ਲੰਗਰ।
ਜਲੇਬੀਆਂ ਵੀ ਖਾਈਏ, ਦੁੱਧ ਵੀ ਪੀਵੀਏ ਗਰਮ ਗਰਮ।
ਆਪਣੇ ਨਾਲ ਰਾਣਾ ਬਾਈ ਜੀ ਆ ਚੁੱਕੇ ਨੇ।
ਜਲੇਬੀਆਂ ਤੇ ਮੈਂ ਚੱਖ ਲਈਆਂ, ਪਰ ਦੁੱਧ ਰਹਿ ਗਿਆ, ਦੁੱਧ ਵੀ ਪੀ ਲੈਂਦੇ ਆ।
ਸੋ ਸਾਨੂੰ ਇਹਨਾਂ ਦੀ ਉਡੀਕ ਬਹੁਤ ਰਹਿੰਦੀ ਹੈ। ਸੋ ਬਹੁਤ ਸਾਡਾ ਸਤਿਕਾਰ ਕਰਦੇ ਨੇ ਭਾਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਪਿਆਰ ਕਰਦੇ ਹੋ।
ਜੀ।
ਠੀਕ ਹੈ, ਠੀਕ।
ਤੁਹਾਨੂੰ ਅਸੀਂ ਮਿਲਣ ਨੂੰ ਤਰਸਦੇ ਰਹਿੰਦੇ ਹਾਂ। ਤੁਸੀਂ ਸਾਡੀ ਇੰਨੀ ਹੈਲਪ ਕਰ ਰਹੇ ਹੋ, ਜਿੰਨੀ ਤੁਸੀਂ ਸਿਕਿਉਰਿਟੀ ਇੱਥੇ ਕੀਤੀ ਹੈ ਸਾਡੇ ਲਈ, ਹਨਾ। ਸੋ
ਸਾਡੀ ਜਿਹੜੀ ਵਕਫ ਬੋਰਡ ਹੈ ਨਾ, ETB board, ਸਾਡਾ ਕੰਮ ਹੀ ਤੁਹਾਡੀ ਸੇਵਾ ਕਰਨਾ।
ਵਾਹ ਜੀ ਵਾਹ।
ਠੀਕ ਹੈ ਨਾ? ਕੋਸ਼ਿਸ਼ ਤਾਂ ਸਾਡੀ ਪੂਰੀ ਹੁੰਦੀ ਹੈ ਕਿ ਕੋਈ ਨਾ ਕੋਈ ਤੁਹਾਨੂੰ ਕੋਈ ਦਿੱਕਤ ਨਾ ਆਏ। ਸਾਡੇ ਚੇਅਰਮੈਨ ਤੋਂ, ਸੈਕਟਰੀ ਤੋਂ, ਜਿਤਨਾ ਵੀ ਸਾਡਾ ਸਟਾਫ ਹੈ ETB board ਦਾ, ਪੂਰੀ ਕੋਸ਼ਿਸ਼, ਥੋੜ੍ਹੀ ਬਹੁਤ ਕਮਜ਼ੋਰੀਆਂ ਰਹਿ ਜਾਂਦੀਆਂ।
ਨਹੀਂ ਚਲੋ, ਨਹੀਂ,
ਠੀਕ ਹੈ ਨਾ?
ਪਰ ਥੋੜ੍ਹੀ ਬਹੁਤ ਤਾਂ ਚਲੋ ਚੱਲਦੀ ਹੈ, ਪਰ
ਚੱਲਦੀ ਹੈ, ਯਾਤਰਾ 'ਚ ਤਾਂ ਇੰਨਾ ਹੁੰਦਾ ਹੀ ਹੈ।
ਹੁੰਦਾ ਹੀ ਹੈ, ਥੋੜ੍ਹਾ ਬਹੁਤਾ ਤੇ ਚੱਲਦਾ ਹੈ। ਪਰ ਸਾਨੂੰ ਇੰਨਾ ਹਜੇ ਪਤਾ ਨਹੀਂ ਲੱਗਿਆ ਹੈਗਾ। ਥੋੜ੍ਹੀ ਬਹੁਤ ਤੁਸੀਂ, ਮਤਲਬ ਜਿੰਨਾ ਅਸੀਂ ਦੇਖਿਆ ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਭੁੱਖੇ ਭਾਣੇ ਵੀ ਰਹੇ ਹੋ, ਹਨਾ?
ਪਰ ساڈے خاطر اینا تسیں مطلب سہیوگ کیتا تے کئی سانوں پولیس والے ملے، بڑی دوروں دوروں آئے نیں ایتھے، ہے نا؟ تاں بہت چنگا لگدا اے۔
تہانوں کس طرح لگیا ساریاں نوں؟
سانوں بہت چنگا لگیا۔
کوئی تنگی، پریشانی؟
کوئی تنگی نہیں، کسے قسم دی نہیں۔
کسے قسم دی؟
لنگر لگے جی۔
ایہی تے گل اے کبڈی تے سارا۔
ہور جی، سو میلے لوائے جاندے نیں ایتھے، ہے نا؟
بس، بس، بس۔
باقی جیہڑی کمی بیشی رہ جاندی، اوہ جلیبیاں دے کے ویسے پوری ہو جاندی اے۔
نہیں، نہیں، ہور سب ٹھیک اے؟
بس ودھیا، تسیں دسو، گھر پریوار؟
سب ودھیا، چڑھدی کلا۔
سو جلੇਬੀਆਂ لئیے فیر؟
جلیبیاں کھا لئیاں، ددھ پین لگے آں۔
اچھا، اچھا، چلو ودھیا، ودھیا، شکر جی۔ تے ایداں ای سلسلہ چلدا رہندا جی۔ سو ساریاں سنگتاں ویٹ کر رہیاں نیں جلیبی دیاں تے گرم گرم ددھ دیاں بداماں والے، تے آہ تیار ہو گئی ایدھرلے پاسے جی۔ پہلاں اسیں آئے سی اودوں جلیبیاں تے ددھ بن رہیا سیگا تے جلیبیاں ہو گئیاں تیار تے آؤ چھکدے آں تے نال ای ددھ وی تیار اے۔ تے ہور جی، کی حال چال نیں؟ ٹھیک ہو؟ تے ایس سائیڈ ای اپنا ددھ تیار ہو رہیا۔ تیار اے جی؟ تے جی جلیبیاں تیار اے جی؟
تیار اے جی، پہنچو تسیں، آ رہیا پیا لنگر۔
اچھا، اندر اے؟ واہ جی واہ۔ تے ایدھر ہو رہیاں جلیبیاں تیار۔ کیا بات اے بھائی جان۔ واہ جی واہ۔ تہانوں ایتھے چھکانے آں اسیں۔ تے ایہہ سنگتاں ساریاں تیار بیٹھیاں نیں۔ او جی، لنگر ہال چ لگیا رونقاں تے جلیبی تے ددھ دا وی لنگر لگیا نال۔ سو تسیں اکٹھ دیکھ سکدے او، سنگتاں 5 وجے توں ویٹ کر رہیاں نیں، 3 گھنٹے ہو گئے نیں تے جلیبیاں دی تے ددھ دی اڈیکاں ہو رہیاں نیں۔ سو آؤ آپاں وی لنگر چھکدے آں تے نال ای چھکدے آں جی ددھ جلیبیاں۔ سنگتاں چھکدیاں آ رہیاں نیں جلیبیاں۔ تے ایدھر دیکھو جی لائناں وچ۔ فائنلی جی ددھ آ گیا اپنے کول۔ تے واہ جی واہ۔ تے لو جی، ولاگ دی سماپتی کردے آں آپاں ایتھے ای۔ امید کردے آں ساڈا ولاگ تہانوں ودھیا لگیا ہووے گا تے لائک، کمنٹ تے سبسکرائب کرنا نہ بھلنا جی۔ تے کل دا تہانوں سفر دکھاندے آں جی، سانوں کرتارپور صاحب توں لاہور ول لے کے جایا جائے گا تے رستے وچ دیکھدے آں کتھے کتھے اپنی سٹے ہوندی اے تے کیویں دا رہندا سفر۔ جڑے رہو ساڈے نال ولاگ وچ تے ودھ توں ودھ کرو جی شیئر۔ ملدے آں کل دے ولاگ وچ۔ ست سری اکال جی۔